ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭਗਤਾ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਕੇਰੀ। ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨ ਆਪ ਤਜਿਆ, ਹਰ ਵਾਸਨਾ ਸਮਾਣੀ। ਕਹਿ ਨਾਨਕ ਚਾਲ ਭਗਤਾਂ, ਜੁਗ ਹੋ ਜੁਗ ਨਿਰਾਲੀ। ਕਹਿ ਨਾਨਕ ਚਾਲ ਭਗਤਾਂ, ਜੁਗ ਹੋ ਜੁਗ ਨਿਰਾਲੀ। ਗਰੀਬ ਨਵਾਜ਼ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਕੱਦਸ ਮੁਬਾਰਕ ਗੋਦ ਵਿੱਚ ਸੁਭਾਈਮਾਨ ਸਤਸੰਗੀ ਜਨੋ, ਵੱਡ ਭਾਗੇ ਖਾਂ ਸੰਧਿਆ ਵੇਲੇ ਦੇ ਪਾਵਨ ਦੀਵਾਨਾਂ ਅੰਦਰ ਬੈਠ ਕੇ ਧੁਰ ਕੀ ਬਾਣੀ ਆਈ ਦਾ ਕੀਰਤਨ ਗੁਰਮੁਖਾਂ ਪਾਸੋਂ ਆਪ ਜੀ ਨੇ ਸਰਵਣ ਕੀਤਾ।
ਸਤਿਗੁਰ ਦਾਤਾ ਕਿਰਪਾ ਕਰੇ, ਇਸੇ ਤਰ੍ਹਾਂ ਚਾਉ ਨਾਲ ਬੈਠ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਆਪਣੀ ਝੋਲੀ ਵਿੱਚ ਪਵਾਉਂਦੇ ਰਹੀਏ। ਆਓ ਵਿਚਾਰ ਨੂੰ ਆਰੰਭਣ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ। ਪਿਆਰ, ਸਤਿਕਾਰ ਅਤੇ ਅਦਬ ਨਾਲ ਦੋਵੇਂ ਹੱਥ ਜੋੜ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਤਾ ਪ੍ਰਤੀ ਗੁਰੂ ਨਾਨਕ ਜੋਤ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਹੋਈ ਆਨੰਦ ਸਾਹਿਬ ਬਾਣੀ ਦੀ ਵਿਚਾਰ ਆਪਾਂ ਸਾਂਝੀ ਕਰ ਰਹੇ ਹਾਂ। ਅੱਜ ਦਾ ਪਾਵਨ ਬਚਨ ਆਪ ਜੀ ਨੇ ਸਰਵਣ ਕੀਤਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਜ ਦੇ ਪਾਵਨ ਬਚਨ ਅੰਦਰ ਜੋ ਅਪਾਰ ਬਖਸ਼ਿਸ਼ ਰਹਿਮਤ ਕੀਤੀ, ਆਓ ਉਹਨੂੰ ਆਪਾਂ ਸਮਝਣ ਦਾ, ਵਿਚਾਰਨ ਦਾ ਯਤਨ ਕਰਾਂਗੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਭਗਤਾ ਕੀ ਚਾਲ ਨਿਰਾਲੀ। ਬਾਣੀ ਦੇ ਅੰਦਰ ਜਦੋਂ ਭਗਤਾਂ ਦਾ ਜ਼ਿਕਰ ਆਉਂਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਭਗਤਾਂ ਦੇ ਪਰਥਾਏ ਅਨੇਕਾਂ ਬਚਨ ਤੁਹਾਨੂੰ ਬਾਣੀ ਵਿੱਚ ਮਿਲਣਗੇ। ਪਰ ਬੜੀ ਕਮਾਲ ਦੀ ਇੱਕ ਗੱਲ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਾਣੀ ਦੇ ਅੰਦਰ ਕੀਤੀ। ਇੱਥੇ ਭਗਤ ਦੀ ਚਾਲ ਦੀ ਗੱਲ ਹੈ, ਭਾਵ ਉਹਦੇ ਜੀਵਨ ਜਿਉਣ ਦੀ ਜੁਗਤ, ਉਹਦੇ ਜੀਵਨ ਜਿਉਣ ਦੇ ਢੰਗ ਤਰੀਕੇ ਦੀ ਗੱਲ ਹੈ। ਜਦੋਂ ਭਗਤ ਦੇ ਜੀਵਨ ਜਿਉਣ ਦੇ ਢੰਗ ਤਰੀਕੇ ਦੀ ਗੱਲ ਸਾਹਮਣੇ ਆਉਂਦੀ ਹੈ ਨਾ, ਫਿਰ ਇੱਕ ਬਚਨ ਸਤਿਗੁਰੂ ਜੀ ਦਾ ਸਾਹਮਣੇ ਆਉਂਦਾ ਹੈ। ਇਸੇ ਕਰਕੇ ਭਗਤ ਤੇ ਸੰਸਾਰੀ ਦਾ ਕਦੀ ਜੋੜ ਨਹੀਂ ਆਇਆ, ਕਿਉਂਕਿ ਚੇਤੇ ਰੱਖਣਾ, ਭਗਤ ਦਾ ਜਿਉਣਾ ਤੇ ਸੰਸਾਰੀ ਦਾ ਜਿਉਣਾ ਦੋਹਾਂ ਵਿੱਚ ਹੀ ਬੜਾ ਫਰਕ ਹੈ। ਜਦੋਂ ਤੁਸੀਂ ਸੰਸਾਰੀ ਬੰਦੇ ਦਾ ਜੀਵਨ ਵੇਖੋਗੇ ਨਾ, ਉਹਦੇ ਵੱਲ ਤੱਕੋਗੇ, ਉਹਦਾ ਜੀਵਨ ਮਾਇਆ ਦੇ ਅੰਦਰ, ਉਹਦਾ ਜੀਵਨ ਪਦਾਰਥਾਂ ਦੇ ਅੰਦਰ, ਉਹਦਾ ਜੀਵਨ ਵਿਕਾਰਾਂ ਦੇ ਅੰਦਰ, ਉਹਦਾ ਜੀਵਨ ਲਬ ਲੋਭ ਦੇ ਅੰਦਰ ਬਤੀਤ ਪਿਆ ਹੁੰਦਾ। ਇਉਂ ਪ੍ਰਤੀਤ ਹੁੰਦਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਸ ਤਰ੍ਹਾਂ ਸਾਨੂੰ ਸਮਝਾਉਂਦੇ ਆ ਨਾ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਆਪਣੇ ਜਨਮ ਨੂੰ ਅਕਾਰਤ ਕਰਦਾ ਨਜ਼ਰ ਆਉਂਦਾ। ਦੂਜੇ ਪਾਸੇ ਜਦੋਂ ਇੱਕ ਭਗਤ ਦੀ ਗੱਲ ਚੱਲਦੀ ਹੈ ਨਾ, ਭਗਤੀ ਕਰਨ ਵਾਲੇ ਦੀ, ਬੰਦਗੀ ਕਰਨ ਵਾਲੇ ਦੀ, ਸਿਮਰਨ ਕਰਨ ਵਾਲੇ ਦੀ, ਨਾਮ ਜਪਣ ਵਾਲੇ ਦੀ ਬਾਤ ਆਉਂਦੀ ਹੈ, ਫਿਰ ਇੱਕ ਗੱਲ ਸਮਝ ਆਉਂਦੀ ਹੈ, ਪਰਮਾਤਮਾ ਤੈਨੂੰ ਤੇਰੇ ਭਗਤ ਹੀ ਚੰਗੇ ਲੱਗਦੇ ਨੇ, ਜਿਹੜੇ ਹਰ ਵੇਲੇ ਤੇਰੀ ਯਾਦ ਦੇ ਵਿੱਚ ਜੁੜੇ ਰਹਿੰਦੇ ਨੇ, ਹਰ ਵੇਲੇ ਤੇਰੇ ਸਿਮਰਨ ਵਿੱਚ ਜੁੜੇ ਰਹਿੰਦੇ ਨੇ। ਉਹਨਾਂ ਦੇ ਪਰਥਾਏ ਜਦੋਂ ਆਪਾਂ ਬਾਣੀ ਵਿੱਚ ਬਚਨ ਪੜ੍ਹਦੇ ਹਾਂ ਤੇ ਸਤਿਗੁਰ ਸਾਨੂੰ ਸਮਝਾਉਂਦੇ ਆ, ਭਗਤ ਤੇਰੇ ਮਨ ਭਾਵਦੇ, ਦਰ ਸੋਹਨ ਕੀਰਤ ਗਾਵਦੇ। ਇਹ ਤਾਂ ਹਰ ਵੇਲੇ ਤੇਰੀ ਕੀਰਤੀ ਦੇ ਵਿੱਚ ਰਹਿੰਦੇ ਨੇ, ਇਹ ਤੇ ਹਰ ਵੇਲੇ ਤੇਰੇ ਸ਼ੁਕਰਾਨੇ ਵਿੱਚ ਰਹਿੰਦੇ ਨੇ। ਜਿਹੜੀ ਗੱਲ ਮੈਂ ਸਾਂਝੀ ਕਰ ਰਿਹਾ ਸਾਂ, ਇੱਕ ਭਗਤ ਦਾ ਜੀਵਨ ਵੀ ਸਾਡੀਆਂ ਅੱਖਾਂ ਸਾਹਮਣੇ ਹੈ ਤੇ ਇੱਕ ਸੰਸਾਰੀ ਬੰਦੇ ਦਾ ਜੀਵਨ ਵੀ ਸਾਡੇ ਸਾਹਮਣੇ ਹੈ। ਦੋਵਾਂ ਦੇ ਜੀਵਨ ਜਿਉਣ ਦੀ ਜੁਗਤ, ਦੋਵਾਂ ਦੇ ਜੀਵਨ ਜਿਉਣ ਦਾ ਢੰਗ, ਤਰੀਕਾ ਸਾਡੇ ਸਾਹਮਣੇ ਗੁਰੂ ਨੇ ਰੱਖਿਆ। ਇਸੇ ਕਰਕੇ ਸਤਿਗੁਰੂ ਜੀ ਦੀ ਬਾਣੀ ਨੇ ਫਿਰ ਫੈਸਲਾ ਕੀਤਾ, ਹੇ ਰੱਬਾ ਤੇਰੇ ਫੈਸਲਾ ਅਟਲ ਹੋ ਗਿਆ। ਕਿਵੇਂ? ਤੂੰ ਸਾਨੂੰ ਸਮਝਾਇਆ। ਇਸੇ ਕਰਕੇ ਜੀਵਨ ਦੀ ਜਦੋਂ ਗੱਲ ਆਉਂਦੀ ਹੈ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜੋੜ ਕਿਉਂ ਨਹੀਂ ਆਇਆ? ਕਿਉਂਕਿ ਇੱਕ ਦੀ ਚਾਲ ਰੱਬੀ ਮਾਰਗ ਹੈ ਤੇ ਇੱਕ ਦੀ ਚਾਲ ਜਿਹੜੀ ਹੈ ਉਹ ਚੇਤੇ ਰੱਖਣਾ ਸੰਸਾਰੀ ਹੈ। ਹੁਣ ਜਿਹੜਾ ਸੰਸਾਰ ਵੱਲ ਤੁਰਿਆ, ਆਪਾਂ ਇੱਥੇ ਇਹ ਨਹੀਂ ਕਹਿ ਸਕਦੇ, ਇਹਨੂੰ ਥੋੜ੍ਹਾ ਜਿਹਾ ਸਮਝਿਓ ਕਿ ਸੰਸਾਰ ਤੇ ਨਹੀਂ, ਸੰਸਾਰ ਤੇ ਆਵਾਂਗੇ ਤੇ ਨਿਰੰਕਾਰ ਨੂੰ ਪ੍ਰਾਪਤ ਕਰਾਂਗੇ। ਜੇ ਸੰਸਾਰ ਤੇ ਨਹੀਂ ਆਏ ਤੇ ਨਿਰੰਕਾਰ ਨੂੰ ਕਿਵੇਂ ਪ੍ਰਾਪਤ ਕਰ ਲਾਂਗੇ? ਇੱਕ ਭਗਤ ਵੀ ਸੰਸਾਰ ਤੇ ਆਉਂਦਾ ਹੈ, ਪਰ ਚੇਤੇ ਰੱਖਣਾ ਸੰਸਾਰ ਦਾ ਸਫ਼ਰ ਕਰਦਿਆਂ ਨਿਰੰਕਾਰ ਤੱਕ ਪਹੁੰਚ ਜਾਂਦਾ ਹੈ। ਆਉਂਦਾ ਸੰਸਾਰੀ ਵੀ ਬੰਦਾ ਸੰਸਾਰ ਤੇ ਹੈ, ਨਿਰੰਕਾਰ ਤੇ ਕੀ ਪਹੁੰਚਣਾ, ਸੰਸਾਰ ਦਾ ਸਫ਼ਰ ਕਰਕੇ ਜੀਵਨ ਜਿਹੜਾ ਬਤੀਤ ਕਰਕੇ ਚਲਾ ਜਾਂਦਾ ਹੈ। ਹੁਣ ਚੇਤੇ ਰੱਖਣਾ ਦੋਵਾਂ ਦਾ ਸਾਹਮਣੇ ਹੈ ਜੀਵਨ। ਇਸੇ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਜ ਕਿਰਪਾ ਕੀਤੀ, ਸਾਨੂੰ ਭਗਤ ਦੇ ਬਾਰੇ ਸਮਝਾਇਆ। ਕੁਝ ਕੁ ਬੇਨਤੀਆਂ ਹੋਰ ਕਰਦੇ ਹਾਂ। ਜਿਹੜਾ ਭਗਤ ਹੈ ਨਾ, ਉਹ ਰੱਬ ਨੂੰ ਭਾਉਂਦਾ ਹੀ ਨਹੀਂ। ਇਹ ਨਹੀਂ ਕਹਿ ਸਕੇ ਰੱਬ ਨੂੰ ਚੰਗਾ ਲੱਗਦਾ, ਰੱਬ ਨੂੰ ਚੰਗਾ ਤੇ ਲੱਗਦਾ ਹੀ ਲੱਗਦਾ, ਕਿਉਂਕਿ ਰੱਬ ਦੀ ਕੀਰਤੀ ਪਿਆ ਕਰਦਾ ਹੈ। ਉੱਥੇ ਹੀ ਨਾਲ ਇੱਕ ਗੱਲ ਹੋਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਮਝਾਈ, ਭਗਤ ਮੈਨੂੰ ਤਾਂ ਚੰਗਾ ਲੱਗਦਾ, ਰੱਬ ਦੀ ਭਗਤੀ ਕਰਦਾ ਹੈ, ਪਰ ਪਰਮਾਤਮਾ ਜਿਹੜਾ ਹਰ ਪਲ ਭਗਤ ਦੇ ਅੰਗ ਸੰਗ ਰਹਿੰਦਾ ਹੈ। ਜਦੋਂ ਆਪਾਂ ਬਾਣੀ ਦੇ ਵਿੱਚੋਂ ਬਚਨ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਉਹ ਭਗਤੀ ਕਰਦਾ ਹੈ ਭਗਤ, ਪਰ ਚੇਤੇ ਰੱਖਣਾ ਉਹਦੀ ਪੈਜ ਸਵਾਰਨ ਵਾਲਾ ਜੁਗਾਂ ਜੁਗਾਂ ਤੋਂ ਤੁਰਿਆ ਆਉਂਦਾ ਰੱਬ ਉਹਦੇ ਨਾਲ ਖਲੋਤਾ ਹੁੰਦਾ ਹੈ।
ਤਾਂ ਹੀ ਬਾਣੀ ਵਿੱਚ ਆਪਾਂ ਫਿਰ ਇੱਕ ਬਚਨ ਪੜ੍ਹਦੇ ਹਾਂ, ਭਗਤਾਂ ਦੇ ਪਰਥਾਏ। ਸਤਿਗੁਰੂ ਜੀ ਦੀ ਬਾਣੀ ਨੇ ਸੱਚ ਸਾਡੇ ਸਾਹਮਣੇ ਰੱਖਿਆ। ਕਹਿੰਦੇ ਕਿ ਵੀ ਭਗਤ ਜਿਹੜਾ ਹੁੰਦਾ ਹੈ ਨਾ, ਰੱਬ ਦੇ ਨਾਲ ਇੰਨਾ ਕੁ ਇੱਕਮਿਕ ਹੁੰਦਾ ਹੈ, ਆਪਣੇ ਮੁਖ ਤੋਂ ਜੋ ਬੋਲ ਬੋਲਦੇ, ਸਤਿਗੁਰੂ ਜੀ ਕਹਿੰਦੇ ਦੋ ਜਹਾਨਾਂ ਦੇ ਵਿੱਚ ਪ੍ਰਵਾਨ ਹੁੰਦਾ ਹੈ। ਪਾਵਨ ਬਾਣੀ ਦਾ ਬਚਨ ਹੈ, ਭਗਤ ਮੁਖੈ ਤੇ ਬੋਲਦੇ ਸੋ ਬਚਨ ਹੋਵੰਦਾ। ਉਹ ਬਚਨ ਪੂਰਾ ਹੁੰਦਾ ਹੈ। ਭਗਤ ਦੇ ਬਚਨ ਵਿੱਚ ਵੀ ਤਾਕਤ ਹੁੰਦੀ ਹੈ। ਜੇ ਰੱਬ ਦੇ ਹੁਕਮ ਦੇ ਵਿੱਚ ਇੰਨੀ ਪਾਵਰ ਹੈ ਤੇ ਭਗਤ ਦੇ ਮੁਖ ਤੋਂ ਕਿਹਾ ਹੋਇਆ ਬਚਨ, ਉਹਦੇ ਅੰਦਰ ਵੀ ਪਾਵਰ ਹੁੰਦੀ ਹੈ। ਕਿਉਂ? ਰੱਬੀ ਮਾਰਗ ਤੇ ਤੁਰਿਆ ਹੁੰਦਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ, ਇਹ ਤਾਂ ਭਗਤ ਦੇ ਬਾਰੇ ਥੋੜ੍ਹਾ ਜਿਹਾ ਆਪਾਂ ਲਿਆ ਕਨਸੈਪਟ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਬੰਦਿਆ ਜਦੋਂ ਤੂੰ ਭਗਤੀ ਕਰਨ ਵਾਲੇ ਦੇ ਵੱਲ ਝਾਤ ਮਾਰੇਗਾ ਨਾ, ਇੱਕ ਭਗਤ ਦੇ ਅੰਦਰ ਤੈਨੂੰ ਅਨੇਕਾਂ ਗੁਣ ਲੱਭ ਜਾਣਗੇ, ਅਨੇਕਾਂ ਗੁਣ ਉਹਦੇ ਅੰਦਰ ਲੱਭਣਗੇ ਤੈਨੂੰ। ਉਹਦੀ ਚਾਲ ਨਿਰਾਲੀ ਕਿਉਂ ਹੈ ਭਲਾ? ਚੇਤੇ ਰੱਖੀ, ਉਹਦੇ ਸੌਣ ਵਿੱਚ ਨਿਰਾਲਾਪਨ ਹੈ, ਉਹਦੇ ਉੱਠਣ ਦੇ ਵਿੱਚ ਨਿਰਾਲਾਪਨ ਹੈ, ਭਾਵ ਜੀਵਨ ਜੁਗਤ, ਜੀਵਨ ਜਿਉਣ ਦਾ ਢੰਗ ਉਹਦਾ, ਉਹਦੇ ਖਾਣ ਦੇ ਵਿੱਚ, ਉਹਦੇ ਪਹਿਨਣ ਦੇ ਵਿੱਚ, ਉਹਦੇ ਬੈਠਣ ਦੇ ਵਿੱਚ, ਉਹਦੇ ਜੀਵਨ ਜਿਉਣ ਦੇ ਕੱਲੀ ਕੱਲੀ ਆਦਤ ਦੇ ਵਿੱਚ ਕਿਤੇ ਨਾ ਕਿਤੇ ਰੱਬ ਹੀ ਛੁਪਿਆ ਨਜ਼ਰ ਆਉਂਦਾ ਹੈ, ਕਿਉਂਕਿ ਉਹਨੇ ਰੱਬੀ ਹੁਕਮ ਅਨੁਸਾਰ ਤੁਰਨਾ ਹੈ। ਇਸ ਕਰਕੇ ਕਹਿਣਾ ਪਏਗਾ, ਭਗਤਾ ਕੀ ਚਾਲ ਨਿਰਾਲੀ। ਛੋਟੀ ਜਿਹੀ ਇੱਕ ਬੇਨਤੀ ਇੱਥੇ ਹੋਰ ਕਰਦੇ ਹਾਂ, ਅਸੀਂ ਉਸ ਚਾਲ ਦੇ ਨਾਲ ਚਾਲ ਮਿਲਾ ਕੇ ਕਿਉਂ ਨਹੀਂ ਭਲਾ ਚੱਲ ਪਾ ਰਹੇ? ਕਿਉਂਕਿ ਸਾਡੇ ਵਿੱਚ ਤੇ ਭਗਤ ਵਿੱਚ ਫਰਕ ਹੈ ਨਾ। ਹੁਣ ਜਿਹੜਾ ਬੰਦਾ ਅਗਿਆਨੀ ਹੋਵੇ, ਉਹ ਕਦੀ ਵੀ ਭਗਤ ਦੀ ਜਾਂ ਗੁਰੂ ਦੀ ਚਾਲ ਨਾਲ ਚਾਲ ਮਿਲਾ ਕੇ ਨਹੀਂ ਚੱਲ ਸਕਦਾ। ਕਿਉਂ? ਕਿਉਂਕਿ ਅਗਿਆਨਤਾ ਵਸ ਹੋਇਆ ਬੰਦਾ, ਉਹਨੂੰ ਕੁਝ ਨਜ਼ਰ ਹੀ ਨਹੀਂ ਆਉਂਦਾ, ਤੇ ਜਿਹਨੂੰ ਕੁਝ ਨਜ਼ਰ ਹੀ ਨਹੀਂ ਆ ਰਿਹਾ, ਉਹ ਚਾਲ ਨਾਲ ਚਾਲ ਮਿਲਾ ਕੇ ਕਿਵੇਂ ਤੁਰੇਗਾ? ਉਹਦੇ ਵਾਂਗ ਜੀਵਨ ਕਿਵੇਂ ਜੀਵੇਗਾ? ਕਿਉਂਕਿ ਉਹਨੂੰ ਤੇ ਉਹਦਾ ਜੀਵਨ ਦਿਸ ਹੀ ਨਹੀਂ ਰਿਹਾ। ਜਦੋਂ ਉਹਦੇ ਵੱਲ ਵੇਖੇਗਾ ਤਾਂ ਹੀ, ਤੇ ਵੇਖ ਤਾਂ ਹੀ ਸਕਦਾ ਜੇ ਉਹਦੇ ਅੰਦਰ ਚਾਨਣ ਹੋਏਗਾ। ਇਸੇ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕਹਿੰਦੇ ਹੈ, ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉ ਚਾਲੈ ਮਾਰਗ ਪੰਥਾ। ਹੇ ਵਾਹਿਗੁਰੂ, ਅਸੀਂ ਅਗਿਆਨੀ ਹਾਂ, ਅਗਿਆਨਤਾ ਦੇ ਵਿੱਚ ਸਾਨੂੰ ਕੁਝ ਨਜ਼ਰ ਨਹੀਂ ਆਉਂਦਾ, ਅਸੀਂ ਕਿਵੇਂ ਤੇਰੀ ਚਾਲ ਨਾਲ ਚਾਲ ਮਿਲਾ ਕੇ ਤੁਰੀਏ? ਉਹ ਜੀਵਨ ਜੁਗਤ ਜਿਹੜੀ ਤੇਰੇ ਕੋਲ ਹੈ, ਉਸ ਜੀਵਨ ਜੁਗਤ ਅਨੁਸਾਰ ਕਿਵੇਂ ਜੀਵੀਏ? ਕਿਉਂ? ਅਗਿਆਨਤਾ ਵਸ ਦਿਸਦਾ ਕੁਝ ਨਹੀਂ। ਹੁਣ ਵੇਖੋ, ਹਨੇਰੇ ਦੇ ਵਿੱਚ ਵੇਖਣ ਦੇ ਲਈ ਚਾਨਣ ਦੀ ਲੋੜ ਹੈ।
ਹੁਣ ਚਾਨਣ ਦੇ ਵਿੱਚ ਵੇਖਣ ਦੀ ਤੇ ਕਿਸੇ ਚੀਜ਼ ਦੀ ਲੋੜ ਨਹੀਂ ਨਾ, ਚਾਨਣ ਤਾਂ ਹੈ ਚਾਰੇ ਪਾਸੇ ਹੀ ਹੈ। ਹੁਣ ਜਦੋਂ ਚਾਨਣ ਹੈ ਤੇ ਚੇਤੇ ਰੱਖਣਾ ਸਭ ਕੁਝ ਹੈ, ਜੇ ਹਨੇਰਾ ਹੈ ਤੇ ਕੁਝ ਵੀ ਨਹੀਂ। ਹਨੇਰੇ ਵਿੱਚ ਤਾਂ ਚੇਤੇ ਰੱਖਣਾ ਸੁਖਦਾਈ ਚੀਜ਼ਾਂ ਵੀ ਡਰਾਵਣੀਆਂ ਬਣ ਜਾਂਦੀਆਂ ਨੇ। ਭਗਤ ਦੇ ਜੀਵਨ ਦੇ ਅੰਦਰ ਚਾਨਣ ਹੋਇਆ ਕਰਦਾ ਹੈ, ਭਗਤ ਦੇ ਜੀਵਨ ਦੇ ਅੰਦਰ ਪ੍ਰਕਾਸ਼ ਹੋਇਆ ਕਰਦਾ ਹੈ। ਚੇਤੇ ਰੱਖਣਾ ਉਹ ਤਾਂ ਜੀਵਨ ਜਿਉਣ ਦਾ ਉਹਨੂੰ ਢੰਗ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਇੱਥੇ ਹੀ ਫੈਸਲੇ ਨਹੀਂ ਛੱਡੇ, ਅਨੇਕਾਂ ਫੈਸਲੇ ਸਾਡੇ ਨਾਲ ਕੀਤੇ ਆ। ਸਤਿਗੁਰੂ ਜੀ ਕਹਿੰਦੇ ਬੰਦਿਆ ਮੈਂ ਫਿਰ ਤੈਨੂੰ ਸਮਝਾਉਣ ਲੱਗਾ, ਗੁਰਸਿੱਖ ਮਿੱਤਰਾ ਮੈਂ ਫਿਰ ਤੈਨੂੰ ਸਮਝਾਉਣ ਲੱਗਾ, ਇੱਕ ਕੰਮ ਕਰ, ਤੂੰ ਯਤਨ ਕਰ। ਕਿਹੜਾ ਯਤਨ ਕਰਨਾ ਹੈ? ਗੁਰਸਿੱਖ ਮੀਤ ਚਲੋ ਗੁਰ ਚਾਲੀ। ਹੇ ਗੁਰਸਿੱਖ ਮਿੱਤਰਾ, ਤੂੰ ਗੁਰੂ ਦੀ ਚਾਲ ਦੇ ਨਾਲ ਚਾਲ ਮਿਲਾ ਕੇ ਤੁਰ ਪੈ। ਜਿਵੇਂ ਗੁਰੂ ਦਾ ਜੀਵਨ ਆਪਾਂ ਵੇਖਦੇ ਆ ਨਾ, ਕਿਤੇ ਉਹੋ ਜਿਹਾ ਜੀਵਨ ਜੀ ਕੇ ਵੇਖ। ਕਿਉਂਕਿ ਚੇਤੇ ਰੱਖਣਾ ਇਤਿਹਾਸ ਦੇ ਵਿੱਚੋਂ ਜਦੋਂ ਪੜ੍ਹਦੇ ਆ, ਜਾਂ ਤੁਸੀਂ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਜੀਵਨ ਪੜ੍ਹਦੇ ਹੋ ਜਾਂ ਗੁਰੂ ਅੰਗਦ ਪਾਤਸ਼ਾਹ ਦਾ ਜੀਵਨ ਪੜ੍ਹਦੇ ਹੋ, ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਜਿਸ ਗੁਰੂ ਦਾ ਵੀ ਇਤਿਹਾਸ ਆਪਾਂ ਪੜ੍ਹਦੇ ਹਾਂ ਜਾਂ ਪੁਰਾਤਨ ਗੁਰਸਿੱਖਾਂ ਦਾ ਇਤਿਹਾਸ ਪੜ੍ਹਦੇ ਹਾਂ, ਕਿਤੇ ਨਾ ਕਿਤੇ ਉਹਨਾਂ ਨੇ ਸਾਨੂੰ ਜੀਵਨ ਜੁਗਤ ਸਿਖਾਈ ਹੈ, ਜੀਵਨ ਜਿਉਣ ਦਾ ਢੰਗ ਸਿਖਾਇਆ ਹੈ। ਤੂੰ ਆਪਣੇ ਜੀਵਨ ਨੂੰ ਜਿਉਣਾ ਕਿਵੇਂ ਹੈ। ਬਾਣੀ ਤਾਂ ਸਾਨੂੰ ਸਿਖਾਉਂਦੀ ਸਿਖਾਉਂਦੀ ਹੈ, ਇਤਿਹਾਸ ਵੀ ਸਾਨੂੰ ਜੀਵਨ ਜਿਉਣ ਦੀ ਜਾਚ ਸਿਖਾਉਂਦਾ। ਅੱਗੇ ਜਾ ਕੇ ਆਪਾਂ ਉਹ ਗੱਲ ਦਾ ਜਿਹੜਾ ਉਹ ਕਰਾਂਗੇ। ਸਤਿਗੁਰੂ ਜੀ ਕਹਿੰਦੇ ਆ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ। ਆ ਗੁਰੂ ਦੀ ਚਾਲ ਤੇ ਤੂੰ ਚੱਲ ਲੈ, ਜੋ ਗੁਰੂ ਤੈਨੂੰ ਕਹਿੰਦਾ ਤੂੰ ਉਹ ਕਰ। ਤੂੰ ਆਪਣੀਆਂ ਮਨ ਮਰਜ਼ੀਆਂ ਨਾ ਕਰ, ਤੂੰ ਆਪਣੇ ਮਨ ਦੀ ਨਾ ਕਰ, ਆਪਣੇ ਮਨ ਦੀ ਮੱਤ ਤਿਆਗ ਦੇ ਤੇ ਗੁਰੂ ਦੀ ਮੱਤ ਨੂੰ ਧਾਰਨ ਕਰ ਲੈ, ਤੈਨੂੰ ਗੁਰੂ ਦੀ ਚਾਲ ਤੇ ਚੱਲਣਾ ਆ ਜਾਏਗਾ। ਇਸੇ ਕਰਕੇ ਹੀ ਭਗਤ ਗੁਰੂ ਦੀ ਚਾਲ ਤੇ ਤੁਰਦਾ ਹੈ, ਭਗਤ ਰੱਬ ਦੀ ਚਾਲ ਤੇ ਤੁਰਦਾ ਹੈ। ਇਸੇ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ। ਅਗਾਂਹ ਤੁਰੀਏ, ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਮਾਰਗ ਤੇ ਤਾਂ ਤੁਰਦੇ ਨੇ, ਰਸਤੇ ਤਾਂ ਤੇ ਤੁਰਦੇ ਨੇ ਭਗਤ, ਪਰ ਚੇਤੇ ਰੱਖਣਾ ਭਗਤ ਦਾ ਰਸਤਾ ਤੇ ਸੰਸਾਰੀ ਦਾ ਰਸਤਾ ਬੜਾ ਉਹਦੇ ਵਿੱਚ ਫਰਕ ਫਿਰ ਨਜ਼ਰ ਆਏਗਾ। ਸੰਸਾਰੀ ਦਾ ਰਸਤਾ ਅਸੀਂ ਰੋਜ਼ ਵੇਖਦੇ ਹਾਂ, ਸੰਸਾਰ ਤੁਰ ਰਿਹਾ ਪਰ ਪਹੁੰਚ ਕਿਤੇ ਵੀ ਨਹੀਂ ਰਿਹਾ।
ਭਗਤ ਤੁਰ ਰਿਹਾ, ਚੇਤੇ ਰੱਖਣਾ ਉਹ ਪਹੁੰਚ ਵੀ ਗਿਆ ਤੇ ਉਹਨੇ ਪਹੁੰਚ ਵੀ ਜਾਣਾ। ਇਹ ਨਹੀਂ ਕਹਿ ਸਕਦੇ ਕਿ ਭਗਤ ਤੁਰਿਆ ਉਹਨੇ ਪਹੁੰਚਣਾ ਨਹੀਂ। ਭਗਤ ਨੇ ਜਿਹੜਾ ਰਸਤਾ ਅਖਤਿਆਰ ਕੀਤਾ ਹੋਇਆ ਉਹ ਰੱਬੀ ਰਸਤਾ ਹੈ, ਤੇ ਜਿਹੜਾ ਦੁਨੀਆ ਨੇ ਕੀਤਾ ਉਹ ਵਿਕਾਰੀ ਰਸਤਾ ਹੈ, ਉਹ ਪਦਾਰਥਵਾਦੀ ਰਸਤਾ ਹੈ। ਦੋਵਾਂ ਦੇ ਰਸਤੇ ਵਿੱਚ ਫਰਕ ਹੈ। ਚੇਤੇ ਰੱਖਣਾ, ਭਗਤ ਦਾ ਰਸਤਾ ਸਤਿਗੁਰੂ ਜੀ ਕਹਿੰਦੇ ਬਿਖਮ ਮਾਰਗ ਚੱਲਣਾ। ਥੋੜਾ ਜਿਹਾ ਇਤਿਹਾਸ ਦੇ ਵਿੱਚੋਂ ਇਹਨੂੰ ਵੇਖਿਓ। ਬਿਖਮ ਦਾ ਅਰਥ ਹੁੰਦਾ ਜੀ ਔਖਾ, ਸੌਖਾ ਨਹੀਂ, ਔਖਾ ਰਸਤਾ ਹੁੰਦਾ, ਕਿਉਂਕਿ ਭਗਤੀ ਕਰਨ ਵਾਲੇ ਦੇ ਅੱਗੇ ਤੱਤੀਆਂ ਤਵੀਆਂ ਵੀ ਆਉਂਦੀਆਂ ਨੇ, ਭਗਤੀ ਕਰਨ ਵਾਲੇ ਦੇ ਅੱਗੇ ਬਲਦੀਆਂ ਰੇਤਾਂ ਵੀ ਆਉਂਦੀਆਂ ਨੇ, ਭਗਤੀ ਕਰਨ ਵਾਲੇ ਦੇ ਅੱਗੇ ਉਬਲਦੀਆਂ ਦੇਗਾਂ ਆਉਂਦੀਆਂ ਨੇ, ਚੱਲਦੇ ਆਰੇ ਆਉਂਦੇ ਨੇ, ਉਹਨਾਂ ਦੇ ਅੱਗੇ ਚੇਤੇ ਰੱਖਣਾ ਉਹ ਅੱਗਾਂ ਆਉਂਦੀਆਂ ਨੇ, ਚਰਖੜੀਆਂ ਆਉਂਦੀਆਂ ਨੇ। ਇਹ ਹੈ ਬਿਖਮ ਰਸਤਾ। ਇਸ ਬਿਖਮ ਰਸਤੇ ਦੀ ਗੱਲ ਤਾਂ ਗੁਰੂ ਨਾਨਕ ਮਹਾਰਾਜ ਜੀ ਨੇ ਵੀ ਕੀਤੀ ਹੈ। ਤੂੰ ਇਸ ਰਸਤੇ ਨੂੰ ਸੌਖਾ ਨਾ ਜਾਣ, ਇਸ ਰਸਤੇ ਨੂੰ ਬੜਾ ਔਖਾ ਜਿਹਾ। ਸਤਿਗੁਰੂ ਜੀ ਕਹਿੰਦੇ ਆ ਜਿਹੜਾ ਰਸਤਾ ਮੈਂ ਤੈਨੂੰ ਦੱਸਣ ਲੱਗਾ ਨਾ ਭਗਤ ਦਾ, ਇੱਕ ਔਖਾ ਜਿਹਾ ਰਸਤਾ ਹੈ। ਇਸ ਰਸਤੇ ਤੇ ਤੁਰਨ ਲੱਗਿਆ ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਤੈਨੂੰ ਆਪਣਾ ਆਪ ਸਾੜਨਾ ਪਏਗਾ ਤਾਂ ਜਾ ਕੇ ਤੈਨੂੰ ਇਹ ਮੰਜ਼ਿਲ ਜਿਹੜੀ ਹੈ ਰਸਤੇ ਤੇ ਪ੍ਰਾਪਤ ਹੋਣੀ ਹੈ। ਇੱਥੇ ਬਸ ਨਹੀਂ, ਸਤਿਗੁਰੂ ਜੀ ਨੇ ਤੇ ਕਿਰਪਾ ਕੀਤੀ ਬਾਣੀ ਦੇ ਅੰਦਰ। ਸਤਿਗੁਰੂ ਜੀ ਕਹਿੰਦੇ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜੇ ਤੂੰ ਇਸ ਮਾਰਗ ਤੇ ਤੁਰ ਕੇ ਆਉਣਾ ਭਗਤੀ ਦੇ ਜਾਂ ਭਗਤ ਵਾਲੇ, ਉਸ ਤੇਰੇ ਆਉਣ ਦੇ ਲਈ ਤੈਨੂੰ ਆਪਣਾ ਸਿਰ ਤਲੀ ਤੇ ਰੱਖ ਕੇ ਆਉਣਾ ਪਏਗਾ। ਬਾਬਾ ਦੀਪ ਸਿੰਘ ਦੇ ਇਤਿਹਾਸ ਦੇ ਵਿੱਚੋਂ ਜਦੋਂ ਆਪਾਂ ਵੇਖਦੇ ਹਾਂ, ਉਹ ਗੁਰੂ ਚਰਨਾਂ ਵਿੱਚ ਇੱਕ ਅਰਦਾਸ ਕਰਦਾ, ਦਾਤਿਆ ਦੁਨੀਆ ਭੇਟਾ ਲੈ ਕੇ ਆਉਂਦੀ ਹੈ, ਥਾਲ ਦੇ ਵਿੱਚ ਪ੍ਰਸ਼ਾਦ ਲੈ ਕੇ ਆਉਂਦੀ ਹੈ, ਤੇਰੀ ਪਰਕਰਮਾ ਦੇ ਵਿੱਚ ਆਉਂਦੀ ਹੈ, ਮੱਥਾ ਟੇਕ ਕੇ ਤੈਨੂੰ ਪ੍ਰਸ਼ਾਦ ਭੇਟ ਕਰਕੇ ਚਲੀ ਜਾਂਦੀ ਹੈ। ਦਾਤਿਆ ਇੱਕ ਕਿਰਪਾ ਕਰੀ, ਜਿਸ ਦਿਨ ਇਹ ਤੇਰਾ ਭਗਤ, ਜਿਸ ਦਿਨ ਇਹ ਬੰਦਗੀ ਕਰਨ ਵਾਲਾ ਤੇਰਾ ਗੁਰਸਿੱਖ ਤੇਰੇ ਦਰ ਤੇ ਆਵੇਗਾ, ਉਸ ਦਿਨ ਥਾਲ ਦੇ ਵਿੱਚ ਪ੍ਰਸ਼ਾਦ ਨਹੀਂ ਹੋਵੇਗਾ, ਉਸ ਦਿਨ ਥਾਲ ਦੇ ਵਿੱਚ ਤੇਰੇ ਭਗਤ ਦਾ, ਤੇਰੇ ਸਿੱਖ ਦਾ ਸੀਸ ਹੋਵੇਗਾ। ਹੋਇਆ ਇਸ ਤਰ੍ਹਾਂ ਸਾਧ ਸੰਗਤ, ਆਪਾਂ ਸਾਰੇ ਥਾਲ ਵਿੱਚ ਪ੍ਰਸ਼ਾਦ ਲੈ ਕੇ ਜਾਂਦੇ ਹਾਂ, ਬਾਬਾ ਦੀਪ ਸਿੰਘ ਥਾਲ ਦੇ ਵਿੱਚ ਪ੍ਰਸ਼ਾਦ ਨਹੀਂ, ਉਹ ਤਾਂ ਆਪਣਾ ਸੀਸ ਤਲੀ ਤੇ ਰੱਖ ਕੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਗਿਆ।
ਕਹਿਣਾ ਪਏਗਾ ਬਿਖਮ ਮਾਰਗ ਚੱਲਣਾ। ਇੰਨਾ ਸੌਖਾ ਨਹੀਂ। ਗੁਰੂ ਸਾਹਿਬ ਕਹਿ ਰਹੇ ਆ ਬਿਖਮ ਮਾਰਗ ਹੈ ਭਾਈ, ਕੋਈ ਸੌਖਾ ਮਾਰਗ ਨਹੀਂ। ਇਹਨੂੰ ਅਖਤਿਆਰ ਕਰਨਾ ਭਗਤਾਂ ਕੀ ਚਾਲ ਨਿਰਾਲੀ ਦੇ ਪੰਧ ਤੇ ਤੁਰਨਾ ਪੈਂਦਾ ਹੈ। ਆਪਣੇ ਆਪ ਨੂੰ ਜੀਵਨ ਜਿਉਣ ਦਾ ਢੰਗ ਪਹਿਲਾਂ ਬਣਾਉਣਾ ਪੈਂਦਾ ਹੈ। ਸਾਨੂੰ ਤਾਂ ਜੀਵਨ ਬਣਾਉਣ ਦਾ ਢੰਗ ਹੀ ਨਹੀਂ ਹਜੇ ਤੱਕ ਆਇਆ, ਸਾਨੂੰ ਸਮਝ ਹੀ ਨਹੀਂ ਆਈ ਕਿ ਆਪਾਂ ਜੀਵਨ ਵਿੱਚੋਂ ਸਿੱਖੀਏ ਕੀ। ਸਤਿਗੁਰੂ ਜੀ ਫਿਰ ਅੱਗੇ ਕਿਰਪਾ ਕਰਦੇ ਆ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਲੋਭੀ ਤੇ ਲੱਭ ਵਿੱਚ ਰਚਿਆ ਹੋਇਆ ਬੰਦਾ, ਸਤਿਗੁਰੂ ਜੀ ਕਹਿੰਦੇ ਕਦੀ ਜੀਵਨ ਜੁਗਤ ਨੂੰ ਪਹਿਚਾਣ ਨਹੀਂ ਸਕਦਾ। ਸਤਿਗੁਰੂ ਜੀ ਕਹਿੰਦੇ ਉਹਦੇ ਜੀਵਨ ਦੇ ਵਿੱਚ ਹਮੇਸ਼ਾ ਜਿਹੜਾ ਲੱਭ ਵੀ ਲੈ ਕੇ ਤੁਰਿਆ, ਜਿਹੜਾ ਲੋਭ ਵੀ ਲੈ ਕੇ ਤੁਰਿਆ, ਜਿਹੜਾ ਆਪਣੇ ਅੰਦਰ ਲਾਲਚ ਰੂਪੀ ਬਿਰਤੀ ਲੈ ਕੇ ਤੁਰਿਆ, ਹੰਕਾਰੀ ਬੰਦਾ ਵੀ ਰੱਬੀ ਮਾਰਗ ਤੇ ਨਹੀਂ ਜੇ ਤੁਰ ਸਕਦਾ। ਕਿਉਂਕਿ ਹੰਕਾਰੀ ਬੰਦਾ ਇਹੋ ਜਿਹਾ ਸਭ ਕੁਝ ਖਤਮ ਕਰਕੇ ਜਿਹੜਾ ਸਿੰਘਾਸਨਾਂ ਦੀ ਆਸ ਰੱਖਦਾ। ਸਤਿਗੁਰੂ ਜੀ ਕਹਿੰਦੇ ਫਿਰ ਉਹ ਹੰਕਾਰੀ ਬੰਦਾ ਕਿਵੇਂ ਰੱਬੀ ਮਾਰਗ ਤੇ ਤੁਰ ਸਕਦਾ? ਨਹੀਂ। ਸਤਿਗੁਰੂ ਜੀ ਕਹਿੰਦੇ ਤੀਜੀ ਗੱਲ, ਤ੍ਰਿਸ਼ਨਾ ਦੇ ਅਧੀਨ ਰਹਿਣ ਵਾਲਾ ਬੰਦਾ ਤ੍ਰਿਸ਼ਨਾਲੂ, ਉਹ ਵੀ ਰੱਬੀ ਮਾਰਗ ਤੇ ਨਹੀਂ ਤੁਰ ਸਕਦਾ। ਉਹਨੂੰ ਆਪਣੀ ਤ੍ਰਿਸ਼ਨਾ ਮਾਰਨੀ ਪਏਗੀ, ਲੱਭ ਲੋਭ ਹੰਕਾਰ ਮਾਰਨਾ ਪਏਗਾ। ਸਤਿਗੁਰੂ ਜੀ ਕਹਿੰਦੇ ਬਸ ਭਗਤ ਵਿੱਚ ਇਹੀ ਤਾਂ ਫਰਕ ਹੈ। ਉਹ ਤੇ ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਆਸਾ, ਕਾਮ ਕ੍ਰੋਧ ਜੇ ਪਰਸੈ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਉਹ ਤੇ ਇਹਨਾਂ ਚੀਜ਼ਾਂ ਤੋਂ ਦੂਰ ਹੋ ਗਿਆ, ਵਿਕਾਰਾਂ ਦੀ ਦੁਨੀਆ ਤੋਂ ਦੂਰ ਹੋ ਗਿਆ, ਪਦਾਰਥਾਂ ਦੀ ਦੁਨੀਆ ਤੋਂ ਦੂਰ ਹੋ ਗਿਆ। ਉਹਨੂੰ ਸੱਚੇ ਨਾਮ ਦੀ ਜਦੋਂ ਦੀ ਭੁੱਖ ਲੱਗੀ ਹੈ, ਸਤਿਗੁਰੂ ਜੀ ਕਹਿੰਦੇ ਉਹਨੇ ਆਪਣਾ ਹੰਕਾਰ ਵੀ ਮਾਰ ਲਿਆ, ਲਾਲਚ ਵੀ ਮਾਰ ਲਿਆ, ਤ੍ਰਿਸ਼ਨਾ ਵੀ ਮਾਰ ਲਈ। ਤੇ ਸਤਿਗੁਰੂ ਜੀ ਕਹਿੰਦੇ ਅਗਲੀ ਗੱਲ, ਬਹੁਤਾ ਨਾਹੀ ਬੋਲਣਾ। ਹੁਣ ਸਤਿਗੁਰੂ ਕਹਿੰਦੇ ਉਹਨੂੰ ਸਮਝ ਲੱਗ ਗਈ, ਬਹੁਤਾ ਬੋਲਣ ਝੱਖਣ ਹੋਏ। ਉਹਨੂੰ ਪਤਾ ਲੱਗ ਗਿਆ ਉਹ ਰੱਬ ਜਿਹੜਾ ਬ੍ਰਹਮ ਅੰਦਰ ਜਿਹਦਾ ਪਸਾਰਾ ਹੋਣਾ, ਉਹ ਤੇ ਬਿਨ ਬੋਲਿਆਂ ਸਭ ਕੁਝ ਜਾਣਦਾ। ਸਤਿਗੁਰੂ ਜੀ ਕਹਿੰਦੇ ਉਹਨੂੰ ਪਤਾ ਲੱਗ ਗਿਆ ਕਿ ਵੀ ਬੋਲਣ ਦੇ ਨਾਲ ਵੀ ਰੱਬ ਨਹੀਂ ਮਿਲਦਾ, ਓਨਾ ਕੁ ਬੋਲ ਜਿੰਨੀ ਕੁ ਤੈਨੂੰ ਸਮਝ ਲੱਗਦੀ ਹੈ। ਸਤਿਗੁਰੂ ਜੀ ਦੀ ਬਾਣੀ ਨੇ ਨਾ ਬੋਲਣ ਦੇ ਪ੍ਰਥਾਏ ਵੀ ਸਾਨੂੰ ਜੀਵਨ ਜੁਗਤੀਆਂ ਸਿਖਾਈਆਂ ਨੇ। ਸਤਿਗੁਰੂ ਜੀ ਕਹਿੰਦੇ ਆ ਜੇ ਤੈਨੂੰ ਬੋਲਣਾ ਨਹੀਂ ਨਾ ਆਉਂਦਾ, ਤੂੰ ਭਗਤ ਦੇ ਜੀਵਨ ਵੱਲ ਵੇਖ ਲੈ। ਜੇ ਤੈਨੂੰ ਬੋਲਣਾ ਦੀ ਜਾਚ ਨਹੀਂ ਨਾ ਆਉਂਦੀ, ਤੂੰ ਗੁਰੂ ਵੱਲ ਜੀਵਨ ਜੁਗਤ ਸਿੱਖ ਕੇ ਬੋਲਣਾ ਸਿੱਖ ਲੈ। ਗੁਰੂ ਤੈਨੂੰ ਸਿਖਾਏਗਾ ਬੋਲਣਾ ਤੂੰ ਕਿਸ ਤਰ੍ਹਾਂ ਹੈ। ਸਤਿਗੁਰੂ ਜੀ ਫਿਰ ਸਮਝਾਉਂਦੇ ਆ, ਜਿਤ ਬੋਲਿਆ ਪਤ ਪਾਈਐ ਸੋ ਬੋਲਿਆ ਪ੍ਰਵਾਨ। ਭਗਤ ਵੀ ਉਹੀ ਬੋਲਦਾ ਜਿਹੜਾ ਬੋਲਿਆ ਪ੍ਰਵਾਨ ਹੋ ਜੇ। ਸਤਿਗੁਰੂ ਜੀ ਕਹਿੰਦੇ ਜਿਸ ਬੋਲਣ ਦੇ ਨਾਲ ਇੱਜ਼ਤ ਹੀ ਨਾ ਮਿਲੇ, ਜਿਸ ਬੋਲਣ ਦੇ ਨਾਲ ਮਾਣ ਹੀ ਨਾ ਮਿਲੇ, ਸਤਿਗੁਰ ਕਹਿੰਦੇ ਫਿਰ ਉਹ ਬੋਲ ਬੋਲਣਾ ਹੀ ਕਾਹਤੋਂ, ਉਹ ਬੋਲ ਬੋਲਣਾ ਹੀ ਕਾਹਤੋਂ? ਸਤਿਗੁਰੂ ਜੀ ਕਹਿੰਦੇ ਆਪਣੇ ਮੁਖ ਤੋਂ ਰੁੱਖਾ ਬੋਲ ਨਾ ਬੋਲ, ਭਗਤ ਵੱਲ ਵੇਖ। ਜਦੋਂ ਭਗਤ ਬੋਲਦਾ ਉਹ ਆਪਣੇ ਮੁਖ ਤੋਂ ਮਿੱਠਾ ਹੀ ਬੋਲਦਾ। ਕਿਉਂ? ਉਹਨੂੰ ਪਤਾ ਹੈ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕਿਉਂਕਿ ਉਹਨੂੰ ਪਤਾ ਮੇਰਾ ਗੁਰੂ ਪਰਮਾਤਮਾ ਕੌੜਾ ਨਹੀਂ ਬੋਲਦਾ, ਉਹ ਇੰਨਾ ਮਿੱਠਾ ਬੋਲਦਾ, ਫਿਰ ਭਗਤ ਵੀ ਆਪਣੇ ਮੁਖ ਤੋਂ ਮਿੱਠਾ ਹੀ ਬੋਲਦਾ। ਤੂੰ ਭਗਤ ਤੋਂ ਜੀਵਨ ਜੁਗਤੀ ਸਿੱਖ ਲੈ, ਉਹਨੂੰ ਬੋਲਣਾ ਵੀ ਆਉਂਦਾ, ਉਹ ਆਪਣੇ ਵਿਕਾਰਾਂ ਨੂੰ ਮਾਰ ਕੇ ਰੱਬੀ ਮਾਰਗ ਤੇ ਤੁਰਿਆ ਹੋਇਆ। ਅਗਲੀ ਗੱਲ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਖੰਨਿਓ ਭਾਵ ਖੰਡੇ ਨਾਲੋਂ, ਤਲਵਾਰ ਨਾਲੋਂ ਕਹਿ ਸਕਦੇ ਹਾਂ, ਖੰਡਾ ਜਾਂ ਤਲਵਾਰ। ਸਤਿਗੁਰੂ ਜੀ ਕਹਿੰਦੇ ਆ ਇਸ ਰਸਤੇ ਉੱਤੇ ਤੁਰਨਾ ਬੜੀ ਔਖੀ ਖੇਡ ਹੈ, ਕਿਉਂਕਿ ਇਹ ਰਸਤਾ ਖੰਡੇ ਦੀ ਧਾਰ ਨਾਲੋਂ ਤਿੱਖਾ ਹੈ। ਹੁਣ ਚੇਤੇ ਰੱਖਣਾ, ਕਿਰਪਾਨ ਜਿਹੜੀ ਹੈ ਉਹ ਬੜੀ ਤਿੱਖੀ ਹੋਇਆ ਕਰਦੀ ਹੈ। ਹੁਣ ਕੋਈ ਆਖੇ ਕਿ ਵੀ ਤੂੰ ਕਿਰਪਾਨ ਦੇ ਉੱਤੇ ਤੁਰ, ਸਾਡੇ ਵਰਗਾ ਨਹੀਂ ਤੁਰ ਪਾਏਗਾ। ਪਰ ਭਗਤ ਜਿਹੜਾ ਹੈ ਨਾ, ਉਹਨੂੰ ਬਿਖਮ ਮਾਰਗ ਤੇ ਤੁਰਨਾ ਆ ਗਿਆ। ਜਿਹੜਾ ਤੱਤੀ ਤਵੀ ਤੇ ਬੈਠ ਸਕਦਾ ਹੈ, ਉੱਬਲਦੀ ਦੇਗ ਵਿੱਚ ਬੈਠ ਸਕਦਾ ਹੈ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਉਹ ਖੰਡੇ ਦੀਆਂ ਧਾਰਾਂ ਦੇ ਉੱਤੇ ਆਪਣਾ ਆਪ ਕੁਰਬਾਨ ਜਿਹੜਾ ਕਰ ਸਕਦਾ ਹੈ, ਤੁਸੀਂ ਆਪ ਅੰਦਾਜ਼ਾ ਲਾਓ ਉਹਦੀ ਚਾਲ ਕਿੰਨੀ ਨਿਰਾਲੀ ਹੋਏਗੀ। ਸਿੱਖੀ ਨੇ ਤੇ ਇਹਨਾਂ ਸਭ ਚੀਜ਼ਾਂ ਨੂੰ ਆਪਣੇ ਤਨ ਤੇ ਖੰਡਾਇਆ ਹੋਇਆ, ਸਿੱਖੀ ਨੇ ਖੰਡਾਇਆ ਹੋਇਆ। ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਲੈ ਕੇ ਚਮਕੌਰ ਸਾਹਿਬ ਦੀ ਧਰਤੀ ਦਾ ਇਤਿਹਾਸ ਵੇਖੋ, ਸ਼ਹੀਦ ਭਾਈ ਉਦੇ ਸਿੰਘ ਖੰਡੇ ਦੀ ਧਾਰ ਤੇ ਨੱਚਦਾ ਹੋਇਆ ਨਜ਼ਰ ਆ ਰਿਹਾ ਹੈ। ਕਿਤੇ ਭਾਈ ਬਚਿੱਤਰ ਸਿੰਘ ਵੱਲ ਝਾਤ ਮਾਰਿਓ, ਕਈ ਤਲਵਾਰਾਂ ਦੇ ਜ਼ਖਮ ਖਾ ਕੇ ਆਪਣੇ ਸਰੀਰ ਨੂੰ ਕੁਰਬਾਨ ਕਰ ਚੁੱਕਾ ਹੋਇਆ ਹੈ। ਸਤਿਗੁਰੂ ਜੀ ਕਹਿੰਦੇ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਉਹ ਤਾਂ ਹੀ ਤੂੰ ਜਾ ਸਕਦਾ ਹੈ ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ। ਜਿਨ੍ਹਾਂ ਨੇ ਆਪਣਾ ਆਪ ਤਜ ਦਿੱਤਾ, ਜਿਨ੍ਹਾਂ ਨੇ ਆਪਣਾ ਆਪ ਤਿਆਗ ਦਿੱਤਾ, ਜਿਨ੍ਹਾਂ ਨੇ ਕਿਰਪਾ ਕੀਤੀ, ਇਹ ਬਚਨ ਨੂੰ ਮੰਨ ਲਿਆ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਜਿਹੜੇ ਇਸ ਪਾਸੇ ਆ ਗਏ, ਸਤਿਗੁਰੂ ਜੀ ਕਹਿੰਦੇ ਉਹਨਾਂ ਤੇ ਕਿਰਪਾ ਹੋਈ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ। ਪਰ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਨਾਲ ਆਪਾ ਭਾਵ ਛੱਡ ਦਿੱਤਾ, ਉਹਨਾਂ ਦੀ ਮਾਇਕ ਵਾਸਨਾ ਹਰੀ ਪ੍ਰਭੂ ਦੀ ਯਾਦ ਵਿੱਚ ਮੁੱਕ ਜਾਂਦੀ ਹੈ, ਫਿਰ ਕਿਸੇ ਚੀਜ਼ ਦੀ ਖਵਾਇਸ਼ ਨਹੀਂ ਰਹਿ ਜਾਂਦੀ। ਆ ਜੋ ਕੁਝ ਆਪਾਂ ਵੇਖਦੇ ਹਾਂ ਨਾ ਅਡੰਬਰ, ਚੇਤੇ ਰੱਖਣਾ, ਫਿਰ ਆਸਾ ਮਨਸਾ ਸਗਲ ਤਿਆਗਿਆ ਵਾਲੀ ਗੱਲ ਬਣ ਜਾਂਦੀ ਹੈ। ਫਿਰ ਕੀ ਹੁੰਦਾ ਹੈ? ਸਤਿਗੁਰੂ ਜੀ ਕਹਿੰਦੇ ਫਿਰ ਉਹ ਦੁੱਖ ਵਿੱਚ ਵੀ ਉਹੋ ਜਿਹਾ, ਸੁੱਖ ਵਿੱਚ ਵੀ ਉਹੋ ਜਿਹਾ। ਜੇ ਪਦਾਰਥ ਚਲਾ ਗਿਆ ਤਾਂ ਵੀ ਆਨੰਦ ਵਿੱਚ ਹੈ, ਜੇ ਪਦਾਰਥ ਆ ਗਿਆ ਤਾਂ ਵੀ ਆਨੰਦ ਵਿੱਚ ਹੈ। ਤੂੰ ਗੁਰੂ ਤੋਂ ਜੀਵਨ ਜੁਗਤ ਸਿੱਖ ਕੇ ਵੇਖ, ਜੇ ਕੱਲ ਆਨੰਦਾਂ ਦੀ ਪੁਰੀ ਦੇ ਵਿੱਚ ਆਨੰਦ ਹੀ ਆਨੰਦ ਹੈ, ਗੁਰੂ ਉਦੋਂ ਵੀ ਉਸ ਹਾਲਾਤ ਵਿੱਚ ਹੈ। ਕੱਲ ਜਦੋਂ ਅਨੰਦਪੁਰ ਦੀ ਧਰਤੀ ਨੂੰ ਉਜਾੜ ਦਿੱਤਾ ਜਾਂਦਾ ਹੈ, ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਕੇ ਬੈਠ ਜਾਂਦਾ ਹੈ, ਉਹ ਗੁਰੂ ਉਦੋਂ ਵੀ ਆਨੰਦ ਦੇ ਵਿੱਚ ਹੈ। ਜੀਵਨ ਜੁਗਤ ਸਿੱਖਣੀ ਹੈ। ਕਿਉਂ? ਅਸਲ ਦੇ ਵਿੱਚ ਉਹਨੇ ਉਸ ਗੱਲ ਨੂੰ ਮਾਣ ਲਿਆ। ਆਪਾਂ ਗੁਰੂ ਕੋਲੋਂ ਇਹ ਗੱਲਾਂ ਸਿੱਖਣੀਆਂ ਨੇ। ਲਾਸਟ ਪੰਕਤੀ ਵਿੱਚ ਸਤਿਗੁਰੂ ਜੀ ਕਹਿੰਦੇ ਆ, ਕਹਿ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਲਾਸਟ ਪੰਕਤੀ ਵਿੱਚ ਸਤਿਗੁਰੂ ਜੀ ਕਹਿੰਦੇ ਆ, ਨਾਨਕ ਆਖਦਾ ਹੈ। ਸਤਿਗੁਰੂ ਜੀ ਕੀ ਕਹਿੰਦੇ ਨੇ? ਭਾਵ ਗੁਰੂ ਅਮਰਦਾਸ ਮਹਾਰਾਜ ਜੀ, ਗੁਰੂ ਨਾਨਕ ਮਹਾਰਾਜ ਜੀ ਦੀ ਜੋਤ ਦੇ ਤੀਜੇ ਵਾਰ ਸਤਿਗੁਰੂ ਜੀ ਕੀ ਸਮਝਾ ਰਹੇ ਆ? ਆਖਦੇ ਨੇ ਆਤਮਿਕ ਆਨੰਦ ਮਾਣਨ ਵਾਲੇ, ਹੁਣ ਸਾਰੇ ਤਾਂ ਆਤਮਿਕ ਆਨੰਦ ਮਾਣਨ ਵਾਲੇ ਨਹੀਂ ਹੁੰਦੇ। ਕਿਸੇ ਦੇ ਅੰਦਰ ਰੁੱਖਾਪਨ ਵੀ ਹੁੰਦਾ, ਕਿਸੇ ਦੇ ਅੰਦਰ ਸੋਖਾਪਨ ਵੀ ਹੁੰਦਾ। ਸਤਿਗੁਰੂ ਜੀ ਕਹਿੰਦੇ ਰਸ ਦੇ ਵਿੱਚ ਤੇ ਕੋਈ ਵਿਰਲਾ ਹੁੰਦਾ, ਆਨੰਦ ਦੇ ਵਿੱਚ ਤੇ ਕੋਈ ਵਿਰਲਾ ਹੁੰਦਾ। ਜਿਹੜਾ ਆਨੰਦ ਵਿੱਚ ਹੁੰਦਾ ਉਹ ਆਨੰਦ ਦੇ ਗੀਤ ਗਾਉਂਦਾ, ਤੇ ਜਿਹੜਾ ਬੇਰੁਖਾ ਹੁੰਦਾ, ਸਤਿਗੁਰੂ ਜੀ ਕਹਿੰਦੇ ਗੱਲਾਂ ਵੀ ਬੇਰੁਖੀਆਂ ਹੀ ਫਿਰ ਕਰਦਾ। ਜੇ ਤੂੰ ਆਨੰਦ ਨੂੰ ਮਾਣਨਾ ਚਾਹੁੰਦਾ, ਜੇ ਤੂੰ ਖੇੜੇ ਨੂੰ ਮਾਣਨਾ ਚਾਹੁੰਦਾ, ਤੇ ਤੈਨੂੰ ਗੁਰੂ ਨਾਨਕ ਪਾਤਸ਼ਾਹ ਰੋਜ਼ ਸਮਝਾਉਂਦਾ, ਉਹ ਭਲਿਆ ਨਾਨਕ ਭਗਤਾਂ ਸਦਾ ਵਿਗਾਸ। ਤੂੰ ਉਹਨਾਂ ਭਗਤਾਂ ਵਾਲੀ ਸਿੱਖ ਲੈ, ਤੂੰ ਉਹਨਾਂ ਭਗਤਾਂ ਕੋਲ ਹੀ ਵੇਖ ਲੈ ਜਾ ਕੇ। ਤੈਨੂੰ ਗੁਰੂ ਨਾਨਕ ਪਾਤਸ਼ਾਹ ਰੋਜ਼ ਕਹਿ ਰਿਹਾ, ਜੇ ਆਨੰਦ ਮਾਣਨਾ ਚਾਹੁੰਦਾ ਤੇ ਭਗਤਾਂ ਦਾ ਜੀਵਨ ਵੇਖ, ਭਗਤਾਂ ਦੇ ਜੀਵਨ ਵਿੱਚ ਖੜਾ ਕਿੰਨਾ ਹੈ, ਵਿਗਾਸ ਕਿੰਨਾ ਹੈ। ਗੁਰੂ ਸਾਹਿਬ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ਼। ਜਿਨ੍ਹਾਂ ਦੇ ਅੰਦਰ ਆਨੰਦ ਪੈਦਾ ਹੋ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਅੰਦਰੋਂ ਦੁੱਖਾਂ ਰੂਪੀ ਪਾਪ ਨਾਸ਼ ਹੋ ਜਾਂਦੇ ਨੇ, ਸੁੱਖਾਂ ਦਾ ਪ੍ਰਵੇਸ਼ ਹੋ ਜਾਂਦਾ ਹੈ। ਗੁਰੂ ਉਹਨਾਂ ਤੇ ਕਿਰਪਾ ਕਰਦਾ ਹੈ। ਜੇ ਦੁੱਖ ਆ ਵੀ ਜਾਵੇ ਉਹਨੂੰ ਸੁੱਖ ਦੇ ਵਿੱਚ ਹੀ ਬਤੀਤ ਕਰਦੇ ਨੇ, ਆਨੰਦ ਦੇ ਵਿੱਚ ਹੀ ਬਤੀਤ ਕਰਦੇ ਨੇ। ਇੱਕ ਛੋਟੀ ਜਿਹੀ ਬੇਨਤੀ ਹੋਰ ਕਰਾਂ, ਸਾਡੇ ਘਰ ਦੇ ਵਿੱਚ ਜੇ ਖੁਸ਼ੀ ਦਾ ਪ੍ਰੋਗਰਾਮ ਹੋਵੇ ਨਾ, ਆਪਾਂ ਤਾਂ ਵੀ ਆਨੰਦ ਸਾਹਿਬ ਪੜ੍ਹਦੇ ਹਾਂ। ਜੇ ਸਾਡੇ ਘਰ ਦੇ ਵਿੱਚ ਗਮੀ ਦਾ ਕੋਈ ਕਾਰਨ ਇਹੋ ਜਿਹਾ ਬਣ ਜਾਏ ਤੇ ਆਪਾਂ ਫਿਰ ਵੀ ਆਨੰਦ ਸਾਹਿਬ ਹੀ ਪੜ੍ਹਦੇ ਹਾਂ। ਕਿਉਂ ਭਲਾ? ਉਹਦੇ ਪਿੱਛੇ ਕਾਰਨ ਹੈ। ਜੇ ਤੇਰੇ ਕੋਲ ਖੁਸ਼ੀ ਹੈ, ਖੁਸ਼ੀ ਵੇਲੇ ਤੇ ਆਨੰਦ ਦੇ ਵਿੱਚ ਤੂੰ ਪੜ੍ਹ ਹੀ ਰਿਹਾ, ਪਰ ਕੱਲ ਨੂੰ ਜੇਕਰ ਤੇਰੇ ਕੋਲ ਗਮ ਆ ਜਾਏ, ਭਾਵ ਤੇਰੇ ਕੋਲ ਦੁੱਖ ਆ ਜਾਏ, ਜਿਵੇਂ ਮਾਫ ਕਰਨਾ ਇਹ ਸ਼ਬਦ ਵਰਤਣ ਲੱਗਾ, ਘਰ ਦੇ ਵਿੱਚ ਕੋਈ ਚੜ੍ਹਾਈ ਕਰ ਗਿਆ, ਪੁੱਤਰ ਚੜ੍ਹਾਈ ਕਰ ਗਿਆ ਜਾਂ ਕੋਈ ਵੀ ਚੜ੍ਹਾਈ ਕਰ ਗਿਆ, ਗੁਰੂ ਨੇ ਆਖਿਆ ਤੂੰ ਉਸ ਵੇਲੇ ਦੁਖੀ ਨਾ ਹੋਵੀਂ, ਤੂੰ ਉਸ ਵੇਲੇ ਗਮੀ ਦੇ ਵਿੱਚ ਨਾ ਜਾਵੀਂ, ਤੂੰ ਉਦੋਂ ਗੁਰੂ ਦੀ ਬਾਣੀ ਆਨੰਦ ਪੜ੍ਹੀ, ਤੈਨੂੰ ਗੁਰੂ ਉਦੋਂ ਵੀ ਖੇੜਾ ਦੇ ਦੇਗਾ। ਦੇਖੋ ਹਰ ਪੱਖ ਤੋਂ ਗੁਰੂ ਨੇ ਸਾਨੂੰ ਆਨੰਦ ਹੀ ਬਖਸ਼ਿਆ। ਜਿੱਥੇ ਮਰਜ਼ੀ ਬੈਠ ਜਾਈਏ ਗੁਰੂ ਆਨੰਦ ਦੀਆਂ ਦਾਤਾਂ, ਖੁਸ਼ੀ ਦੀਆਂ ਦਾਤਾਂ ਹੀ ਸਾਨੂੰ ਦੇਣਾ ਚਾਹੁੰਦਾ ਹੈ। ਗੁਰੂ ਤਾਂ ਸਗੋਂ ਇਹ ਗੱਲ ਕਹਿੰਦਾ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਤੂੰ ਤਾਂ ਦੁੱਖਾਂ ਨੂੰ ਛੱਡ, ਸੁੱਖ ਆਪਣੇ ਘਰ ਲੈ ਜਾ। ਗੁਰੂ ਕਹਿੰਦਾ ਆਹ ਹੁੰਦਾ ਆਨੰਦ, ਤੇ ਭਗਤ ਆਨੰਦ ਦੇ ਵਿੱਚ ਜੀ ਰਿਹਾ। ਤਾਂ ਗੁਰੂ ਸਾਹਿਬ ਕਹਿ ਰਹੇ ਨੇ ਉਸ ਭਗਤ ਦੀ ਚਾਲ, ਕਹਿ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਸਤਿਗੁਰੂ ਜੀ ਕਹਿੰਦੇ ਭਗਤ ਜਨਾਂ ਦੀ ਜੀਵਨ ਜੁਗਤੀ ਇੱਕ ਦਿਨ ਤੋਂ ਨਹੀਂ, ਦੋ ਦਿਨ ਤੋਂ ਨਹੀਂ। ਸਤਿਗੁਰੂ ਜੀ ਕਹਿੰਦੇ ਜਦੋਂ ਦੀ ਰੱਬੀ ਯਾਦ ਦੇ ਵਿੱਚ ਜੁੜੇ ਨੇ, ਜਦੋਂ ਦੇ ਭਗਤੀ ਵਾਲੇ ਪਾਸੇ ਆਏ ਨੇ, ਸਤਿਗੁਰੂ ਜੀ ਕਹਿੰਦੇ ਉਦੋਂ ਤੋਂ ਹੀ, ਸਦਾ ਤੋਂ ਹੀ ਦੁਨੀਆ ਦੇ ਨਾਲੋਂ ਉਹਨਾਂ ਦੀ ਚਾਲ ਵੱਖਰੀ ਰਹੀ ਹੈ। ਹੁਣ ਜਿੱਥੇ ਭਗਤ ਤੁਰਦਾ ਹੈ, ਹੁਣ ਭਗਤ ਦੇ ਪਿੱਛੇ ਤੁਰਨ ਵਾਲਾ ਤੁਹਾਨੂੰ ਕੋਈ ਵਿਰਲਾ ਨਜ਼ਰ ਆਏਗਾ। ਕੂੜ ਦੇ ਪਿੱਛੇ ਤੁਰਨ ਵਾਲੇ ਹਜ਼ਾਰਾਂ ਹੋਣਗੇ, ਸੱਚ ਦੇ ਰਾਹ ਤੇ ਤੁਰਨ ਵਾਲਾ ਕੋਈ ਵਿਰਲਾ। ਅਕਸਰ ਇੱਕ ਬੇਨਤੀ ਆਪਾਂ ਬਾਣੀ ਵਿੱਚੋਂ ਕਰਦੇ ਹੁੰਦੇ ਹਾਂ, ਭਗਤ ਕਬੀਰ ਜੀ ਦਾ ਇੱਕ ਬਚਨ ਹੈ, ਉਸ ਬਚਨ ਰਾਹੀਂ ਸਾਨੂੰ ਇਸ ਗੱਲ ਦੀ ਸਪਸ਼ਟਤਾ ਹੋ ਜਾਂਦੀ ਹੈ। ਭਗਤ ਕਬੀਰ ਜੀ ਕਹਿੰਦੇ ਹਜ਼ਾਰਾਂ ਦੀ ਗਿਣਤੀ ਉਹਨਾਂ ਪਿੱਛੇ ਹੈ ਜਿੱਥੇ ਝੂਠ ਹੈ। ਭਗਤ ਕਬੀਰ ਜੀ ਕਹਿੰਦੇ ਸੱਚ ਦੇ ਮਾਰਗ ਤੇ ਤੁਰਨ ਵਾਲਿਆਂ ਦੀ ਭੀੜ ਨਹੀਂ। ਭਗਤ ਕਬੀਰ ਜੀ ਦਾ ਬਚਨ ਹੈ, ਕਬੀਰ ਜੇ ਮਾਰਗ ਪੰਡਿਤ ਗਏ ਪਾਛੈ ਪਰੀ ਬਹੀਰ, ਉੱਥੇ ਭੀੜਾਂ ਲੱਗ ਗਈਆਂ। ਇੱਕ ਅਵਕਟ ਘਾਟੀ RAM ਕੀ ਤੇ ਚੜ੍ਹ ਰਹੇ ਹੋ ਕਬੀਰ। ਔਖੀ ਘਾਟੀ ਜਿਹੜੀ ਸੀ ਨਾ ਸੱਚ ਦੇ ਮਾਰਗ ਦੀ, ਆਨੰਦ ਜਿੱਥੋਂ ਮਿਲਣਾ ਸੀ, ਜਿੱਥੋਂ ਉਹ ਖੇੜਾ ਵਿਗਾਸ ਮਿਲਣਾ ਸੀ, ਕਹਿੰਦੇ ਉੱਥੇ ਤਾਂ ਭਗਤ ਕਬੀਰ ਜੀ ਹੋਈ ਨਜ਼ਰ ਆਉਂਦੇ ਆ। ਸੋ ਸਤਿਗੁਰ ਦਾਤਾ ਕਿਰਪਾ ਕਰੇ। ਆਨੰਦ ਸਾਹਿਬ ਦੀ 14 ਨੰਬਰ ਪੌੜੀ ਦੀ ਆਪਾਂ ਵਿਚਾਰ ਕਰ ਲਈ, ਬਾਕੀ 26 ਪੌੜੀਆਂ ਰਹਿ ਗਈਆਂ, ਹੌਲੀ ਹੌਲੀ ਕਰਕੇ ਆਪਾਂ ਉਹਨਾਂ ਨੂੰ ਵੀ ਇਸੇ ਤਰ੍ਹਾਂ ਵਿਚਾਰਨ ਦਾ ਯਤਨ ਕਰਾਂਗੇ। ਇੱਕ ਹੋਰ ਬੇਨਤੀ ਕਰਦਿਆਂ।